ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਵਾਹਿਗੁਰੂ ਦੀ ਅਪਾਰ ਕਿਰਪਾ ਨਾਲ ਜੀ ਅੱਜ ਜਿਹੜੀ ਆਪਣੀ ਫਸਲ ਬੀਜੀ ਹੋਈ ਸੀ ਕਣਕ ਵਾਲੀ, ਉਹ ਨੇਪਰੇ ਚੜ੍ਹ ਗਈ ਸੀ, ਸਾਰੀ ਵੱਢ ਹੋ ਗਈ ਆਪਣੀ। ਤੇ ਟਰਾਲਾ ਭਰ ਕੇ ਆਪਣੇ ਘਰ ਦੀ ਛੱਤ ਥੱਲੇ ਪਹੁੰਚ ਗਿਆ। ਹੁਣ ਇੱਕ ਇਹ ਟੈਨਸ਼ਨ ਤਾਂ ਖਤਮ ਹੋ ਗਈ, ਹੁਣ ਤੂੜੀ ਦੀ ਰਹਿ ਗਈ। ਚਲੋ ਤੂੜੀ ਹੌਲੀ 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 ਇਹ ਕੰਮ ਪ੍ਰੋਸੈਸ ਚੱਲੀ ਜਾਣਾ। ਐਤਕੀ ਤੂੜੀ ਦਾ ਹੈਗਾ ਮੰਦਾ ਹਾਲ, ਇਹਦੇ ਕਰਕੇ ਨੱਠ ਭੱਜ ਹੈ ਨਹੀਂ ਇੰਨੀ। ਤਕਰੀਬਨ ਤਕਰੀਬਨ ਤੂੜੀ ਬਣਾਉਣ ਵਾਲੀਆਂ ਮਸ਼ੀਨਾਂ ਸਾਰੀਆਂ ਫ੍ਰੀ 'ਚ ਹੀ ਘੁੰਮ ਰਹੀਆਂ ਵੀ ਹੌਲੀ ਹੌਲੀ ਚਲੋ ਚੱਲਦੇ ਚੱਲਦੇ ਵਿੱਚ ਉਹ ਵੀ ਕੰਮ ਖਤਮ ਹੋ ਜੂ। ਸਭ ਤੋਂ ਜ਼ਿਆਦਾ ਜ਼ਰੂਰੀ ਤਾਂ ਹੁੰਦਾ ਵੀ ਕਣਕ ਦਾ ਕੰਮ, ਉਹ ਹੋ ਗਿਆ। ਤੇ ਨਾਲ ਦੀ ਨਾਲ ਇੱਧਰ ਜਿਹੜਾ ਚਰਨਜੀਤ ਦਾ ਆਪਰੇਸ਼ਨ ਕਰਵਾਇਆ ਜੀ, ਵਾਹਿਗੁਰੂ ਦੀ ਕਿਰਪਾ ਨਾਲ 101% ਉਹ ਸਹੀ ਹੋ ਗਿਆ ਸਾਰਾ ਕੁਛ। ਤੇ ਥੋੜ੍ਹੇ ਬਹੁਤ ਟੈਸਟ ਆ ਉਹ ਨਾਲ ਦੀ ਨਾਲ ਚੱਲੀ ਜਾਂਦੇ, ਪਰ ਧੰਨ ਦੀ ਆ ਉਹ ਇੰਨੀ ਗਰਮੀ ਦੇ ਵਿੱਚ ਕੰਮ ਕਰਨ ਵਾਲੇ ਬੰਦੇ ਨੂੰ ਪੈਣਾ ਬਹੁਤ ਔਖਾ ਹੋ ਜਾਂਦਾ, ਉਹ ਵੀ ਖਾਸ ਕਰਕੇ ਹੌਸਪੀਟਲ ਦੇ ਵਿੱਚ ਜੇ ਪੈਣਾ ਪੈ ਜਾਵੇ। ਇੱਕ ਤਕਲੀਫ ਉੱਪਰ ਤੋਂ, ਤੇ ਫਿਰ ਜੋ ਸਰੀਰ ਦੀ ਰਿਕੁਆਇਰਮੈਂਟ ਹੁੰਦੀ ਹੈ, ਖਾਣ ਨੂੰ ਦਿਲ ਕਰਦਾ, ਉਹ ਡਾਕਟਰ ਖਾਣ ਨਹੀਂ ਦਿੰਦੇ। ਤੇ ਹੁਣ ਉਹਨੂੰ ਇੱਦਾਂ ਤਾਂ ਤਰਲ ਤਾਂ ਡਾਕਟਰਾਂ ਨੇ ਕਹਿ ਦਿੱਤਾ ਵੀ ਤਰਲ ਪਦਾਰਥ ਪੀਣ ਨੂੰ ਉਹਨੂੰ ਦਿਓ, ਜੂਸ ਦੇ ਦਿਓ, ਪਾਣੀ ਦਿਓ, ਚਾਹ ਦਿਓ, ਇੱਦਾਂ ਦੀਆਂ ਚੀਜ਼ਾਂ ਤਾਂ ਡਾਕਟਰ ਨੇ ਅਲਾਓ ਕਰਤੀਆਂ। ਤੇ ਵਾਹਿਗੁਰੂ ਦੀ ਕਿਰਪਾ ਨਾਲ ਸ਼ਾਮ ਦਾ ਟਾਈਮ ਹੈ ਜੀ, ਰਹਿਰਾਸ ਸਾਹਿਬ ਦਾ ਜਾਪ ਸ਼ੁਰੂ ਹੋਇਆ ਵਾ ਗੁਰੂ ਘਰ ਦੇ ਵਿੱਚ। ਤੇ ਹੁਣ ਸੰਦੀਪ ਨੇ ਸਾਰੀ ਤਿਆਰੀ ਕਰੀ ਹੋਈ ਜੀ, ਪ੍ਰਸ਼ਾਦਾ ਪਾਣੀ ਰੈਡੀ ਕਰਕੇ ਜੀ, ਉਹ ਮੇਰੀ ਵੇਟ ਕਰ ਰਹੀ ਸੀ ਜੀ। ਮੈਂ ਜਾ ਕੇ ਆਇਆ ਜੀ ਉੱਥੇ, ਆਪਣਾ ਜਿਹੜਾ ਬੋਰ ਚੱਲ ਰਿਹਾ ਜੀ, ਬੋਰ ਦਾ ਐਸਾ ਪੰਗਾ ਅੜ ਗਿਆ, ਪਤਾ ਨਹੀਂ ਕਿਆ ਚੱਕਰ ਆ ਕਿਆ ਨਹੀਂ। ਕੱਲ੍ਹ 80 ਫੁੱਟ ਬੋਰ ਗਿਆ ਵਾ ਸੀ, ਥੱਲੇ ਬੋਕੀ ਫਸ ਗਈ ਜੀ ਉਹਦੀ, ਬੋਕੀ ਵਿੱਚੇ ਰਹਿ ਗਈ। ਸਾਰਾ ਬੋਰ ਵਿਚਾਰਿਆਂ ਨੂੰ, ਉਹਨੂੰ ਮੁੰਡਿਆਂ ਨੂੰ ਪੱਟ ਕੇ ਦੁਬਾਰਾ ਕੱਢਣੀ ਪਈ ਬੋਕੀ ਬਾਹਰ। ਤੇ ਅੱਜ 70 ਫੁੱਟ ਗਿਆ, ਦੁਬਾਰਾ ਕਰਿਆ ਉਹਨਾਂ ਨੇ, ਕੱਲ੍ਹ ਸਮਝ ਲਓ ਵੀ ਕੱਢ ਕੇ ਉਹਨਾਂ ਨੇ ਦੁਬਾਰਾ ਸਟਾਰਟ ਕਰਤਾ ਸੀ ਤੇ 30 ਕੁ ਫੁੱਟ ਕਰ ਗਏ ਸੀ। ਤੇ ਅੱਜ ਫਿਰ ਦੁਬਾਰਾ ਸਟਾਰਟ ਕਰਕੇ ਜੀ 70 ਫੁੱਟ ਗਿਆ, ਬੋਕੀ ਉਹਨਾਂ ਦੀ ਫੇਰ ਫਸ ਗਈ ਥੱਲੇ ਜਾ ਕੇ। ਹੁਣ ਫੇਰ ਵਿਚਾਰੇ ਚੱਕ ਥੱਲੇ ਲੱਗੇ ਹੋਏ ਕੱਢਣ। ਮੈਂ ਤਾਂ ਆਪਣਾ ਮੱਥਾ ਟੇਕਿਆ, ਖਵਾਜੇ ਮਹਾਰਾਜ ਅੱਗੇ ਕਰਿਆ ਬੇਨਤੀ ਵੀ ਜੇ ਸਾਤੋਂ ਭਾਈ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫੀ, ਜੇ ਜਚ ਗਿਆ ਸੀ ਮਾਫ ਕਰ ਦਿਓ ਤੇ ਕੰਮ ਸਾਡਾ ਸਿਰੇ ਚਾੜ੍ਹ ਦਿਓ। ਤੇ ਵਿੱਚ ਕਈ ਭੈਣਾਂ ਦੇ ਭਾਈਆਂ ਦੇ ਕਮੈਂਟ ਵੀ ਆਏ ਵੀ ਜਿੱਥੇ ਰੀਤ ਨੇ ਨਿਸ਼ਾਨੀ ਲਾਈ ਸੀ ਬੋਰ ਦੀ, ਵੀ ਤੁਹਾਨੂੰ ਉੱਥੇ ਹੀ ਕਰਨਾ ਪੈਣਾ। ਚਲੋ ਦੇਖਦੇ ਹਾਂ, ਕਿਆ ਪਤਾ ਉੱਥੇ ਹੀ ਹੋਣਾ, ਕਿਆ ਪਤਾ ਜਿੱਥੇ ਹੁਣ ਕਰ ਰਹੇ ਆ ਮੁੰਡੇ ਉੱਥੇ ਹੀ ਹੋਣਾ। ਇਹ ਤਾਂ ਹੁਣ ਬਾਬਾ ਨਾਨਕ ਜਾਣਦਾ, ਉਹਨਾਂ ਦੇ ਹੱਥ ਡੋਰੀਆਂ। ਤੇ ਹੁਣ ਮੈਂ ਬੈਕ ਕੈਮਰਾ ਕਰਦਾ ਜੀ ਔਨ।
ਇੱਕ ਤਾਂ ਸਾਡੀ ਟਿੱਡੀ ਜੀ ਨਹੀਂ ਟੇਕ ਹੈਗੀ, ਲੈ।
ਕੁੱਟ ਖਾਣੀ ਇਹਨੇ, ਬਸ ਖਾ ਲੈਣੀ ਮੈਂ ਥੋੜੀ ਦੇਰ।
ਹਾਂ, ਦੇਖ ਲੈ ਕਿਆ ਬੋਲਦੀ ਆ। ਅੱਛਾ ਸਤਿ ਸ਼੍ਰੀ ਅਕਾਲ ਤਾਂ ਬਾਅਦ ਓਹ ਹਾਂ ਆਉਂਦੀ ਐ ਬੱਲੇ ਸਾ।
ਬੁਲਾਉਣੀਆਂ ਨਹੀਂ ਆਉਂਦੀਆਂ ਇਹਨੂੰ। ਇੱਥੇ ਨਹੀਂ ਕਹਿਣਾ ਤਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਥੱਲੇ ਨਾ ਗੇਰਦੀ। ਹਾਂ
ਵਾਹਿਗੁਰੂ ਜੀ ਕਾ ਖਾਲਸਾ ਕਹਿ ਚਾ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਬਾਈ ਧੰਨ ਦੀ ਹੈ ਚਰਨਜੀਤ ਜਿਹੜੀ ਪਈ, ਕੰਮ ਵਾਲੇ ਬੰਦੇ ਤੇ ਤਾਂ ਪਿਆ ਹੀ ਨਹੀਂ ਜਾਂਦਾ।
ਹੂੰ ਹੂੰ।
ਪਰ ਚਲੋ ਪਰਮਾਤਮਾ ਨੇ ਜੇ ਇੰਨੀ ਤਕਲੀਫ ਦਿੱਤੀ ਹੈ ਤਾਂ ਠੀਕ ਵੀ ਹੋਈ।
ਨਾ ਹੁਣ ਡਾਕਟਰ ਨੇ ਤੁਰਨ ਤਰਨ ਨੂੰ ਵੀ ਕਿਹਾ ਕਿ ਨਹੀਂ?
ਡਾਕਟਰ ਨੇ ਤੁਰਨ ਨੂੰ ਕਿਹਾ, ਪੀਣੇ ਵਾਲੀਆਂ ਚੀਜ਼ਾਂ ਪੀਣ ਨੂੰ ਕਹਿਤਾ।
ਹਾਂ ਹਾਂ ਹਾਂ
ਹਾਂ, ਡਾਕਟਰ ਕਹਿੰਦਾ ਵੀ ਜਿਹੜਾ ਮੈਨੂੰ ਥੋੜਾ ਜਿਹਾ ਸ਼ੱਕ ਲੱਗਦਾ ਵੀ ਉਹ ਮੈਨੂੰ ਐ ਲੱਗਦਾ ਵੀ ਉਹ ਹੁਣ ਹੈ ਨਹੀਂ ਚੀਜ਼, ਵੀ ਸਟੰਟ ਨਹੀਂ ਪੈਣ ਦੀ ਲੋੜ, ਵੀ ਉਹ ਮੈਂ ਠੀਕ ਹੋ ਜਾਣਾ।
ਹਾਂ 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 ਪੁੱਤ, ਕਿਆ ਦਿਖਾਵਾਂ ਦੱਸ? ਆ ਤੇਰੀਆਂ ਚੱਪਲਾਂ ਦਿਖਾਈ ਜਾਵਾਂ ਹੁਣ? ਤੂੰ ਚੱਪਲਾਂ ਚੱਕਦੀ ਐ ਵੀ ਇਹ ਸਾਡੀ ਕੁੜੀ ਨੂੰ ਅਕਲ ਨਹੀਂ ਹੈਗੀ, ਇਹਨੂੰ ਚੱਪਲਾਂ ਪਾਉਣ ਦਾ ਨਹੀਂ ਪਤਾ ਵੀ ਇਹ ਪੈਰਾਂ 'ਚ ਪਾਈ ਦੀਆਂ ਕਿ ਹੱਥਾਂ 'ਚ ਪਾਈ ਦੀਆਂ।
ਇਹਨੇ ਕੁੱਟ ਖਾਣੀ ਹੈ ਨਾ, ਇਹਨੂੰ ਵਾਹਿਗੁਰੂ ਜੀ ਦਾ ਕਹਿਣ ਦਾ ਪਤਾ।
ਹਾਂ
ਲਾਈ ਹੈ ਅਕਾਲ ਅਕੈਡਮੀ ਚ ਵਾਹਿਗੁਰੂ ਜੀ ਕਹਿਣਾ ਨਹੀਂ ਆਉਂਦਾ ਇਹਨੂੰ।
ਹਾਂ
ਬਸ ਚਲੋ ਹੁਣ ਆਪਾਂ ਚੱਲਦੇ ਹਾਂ, ਮੇਰੀ ਤਾਂ ਪਿੱਠ ਬਹੁਤ ਦੁਖਦੀ,
ਹਾਂ,
ਮੈਂ ਤਾਂ ਟੀਕਾ ਲਵਾ ਦਿਓ, ਮੇਰੀ ਤਾਂ ਬਹੁਤ ਪਿੱਠ ਦੁਖਦੀ।
ਥੋੜ੍ਹੀ ਜਿਹੀ ਰੈਸਟ ਦੀ ਲੋੜ ਆ।
ਰੈਸਟ ਨਹੀਂ ਆ ਜਿਹੜਾ ਦੱਖਣ ਚੱਲਿਆ ਸਵੇਰੇ,
ਹਾਂ, ਅੱਜ ਫੇਰ ਪੂਰਾ ਚੱਲ ਲੈਣਾ।
ਉਹਨੇ ਮੇਰੀ ਢੂਹੀ ਦੁਖਣ ਲਾਤੀ ਜ਼ਿਆਦਾ।
ਹਾਂ
ਕੁਛ ਆ ਭੱਜ ਨੱਠ ਬਹੁਤ ਕਰਾਉਂਦੀ ਹੈ।
ਹੂੰ ਹੂੰ। ਲੈ ਇਹਨੂੰ ਉਰੇ ਛੱਡ ਜਾਂਦਾ, ਨਿੰਦੂ ਕੋਲ ਨੂੰ ਲਿਜਾਣਾ ਨਹੀਂ, ਕਹਿਣਾ ਤਾਂ ਮੰਨਦੀ ਨਹੀਂ ਇਹ, ਰਹਿਣ ਦੋ ਇਹਨੂੰ। ਨਹੀਂ
ਮੈਂ ਤਾਂ ਕਹਿੰਦੀ ਹਾਂ ਜੇ ਵੀਰ ਜੀ ਘਰੇ ਆਇਆ ਤਾਂ ਇਹਨੂੰ ਛੱਡਿਆ ਉੱਥੇ।
ਹਾਂ ਛੱਡਿਆ ਮੈਂ ਤੈਨੂੰ ਪਾਪਾ ਕੋਲ, ਨਿੰਦੂ ਕੋਲ ਨੂੰ ਜਾਣਾ ਹੈਗਾ ਕਿ ਨਹੀਂ? ਹਾਂ
ਨਾ ਚੱਪਲਾਂ ਪਾਉਂਦੀ ਆ, ਮਿੰਟ ਕੁ ਬਾਅਦ ਲਿਬੜ ਜਾਂਦੀ ਆ।
ਥੱਪੜ ਤਾਂ ਖਾਣੀ ਹੈ ਜੇ ਤੂੰ ਗਲਤੀਆਂ ਕਰੂੰਗੀ।
ਮਿੰਟ ਕੁ ਬਾਅਦ ਥੱਪੜ ਖਾਂਦੀ,
ਨਾ
ਕਹਿੰਦੀ ਥੱਪੜ ਮਾਰੂੰਗੀ।
3, 4, 5, 1, 3, 4,
1 2 1,
2, 1,
ਹਾਂ 2 3
2, 3,
ਚੱਲ ਚੱਲ ਪਾਓ ਵਿੱਚ।
5, 1,
1।
1,
ਹਾਂ ਅੱਗੇ
ਕੁਝ ਕੱਟ ਕੱਟ ਸ਼ਾਮੋ ਸ਼ਾਮੋ
ਤਾਂ ਹੁਣ ਪ੍ਰਸਾਦਾ ਪਾਣੀ ਤਿਆਰ ਕਰ ਲਿਆ।
ਸਾਰਾ ਕੁਝ ਤਿਆਰ ਕਰਿਆ ਪਿਆ, ਬੰਨਿਆ ਪਿਆ ਮੇਰਾ ਚਾਹ ਦੁੱਧ।
ਹਾਂ
ਮੈਂ ਤੁਹਾਨੂੰ ਉਡੀਕਦੀ ਤੀ। ਕੀ ਬਣਿਆ ਬੋਰ ਦਾ?
ਬੋਰ ਤਾਂ ਹੁਣ ਕੁਛ ਨਾ ਪੁੱਛ, ਬੋਰ ਨੂੰ ਤਾਂ ਹੁਣ ਸੋਚ ਕੇ ਦਿਮਾਗ ਖਰਾਬ ਹੁੰਦਾ।
ਵੀਰ ਜੀ ਉੱਥੇ ਹੀ ਹੋਣੇ।
ਹੋਰ ਕਿਆ, ਉਹ ਵੀ ਹੁਣ ਉਹਨੇ ਵੀ ਉਹਨਾਂ ਨੂੰ ਵੀ ਉਹਨਾਂ ਦਾ ਕਿਹੜਾ ਕਸੂਰ ਆ ਮੁੰਡਿਆਂ ਦਾ।
ਚੁੱਪ ਚੁੱਪ, ਫਿਰ ਕਮੈਂਟਾਂ 'ਚ ਵੀ ਰੀਤ ਰੌਲਾ ਪਾਉਂਦੀ ਆ।
ਇਹਨੂੰ ਛੱਡ, ਇਹਨੂੰ ਛੱਡ ਜੋ, ਛੱਡ ਜੋ ਇਹਨੂੰ। ਚੱਲ ਰਹਿ ਇੱਥੇ ਤੂੰ, ਚੱਲ ਚੱਕ ਤੂੰ ਸਮਾਨ ਚੱਕ ਜਿਹੜਾ ਚੱਕਣ ਵਾਲਾ।
ਹੁਣ ਕਾਹਨੂੰ ਪਾਉਣ ਲੱਗੀ ਐ? ਰਹਿ ਇੱਥੇ ਹੀ।
ਪਤਾ ਨਹੀਂ ਮੈਂ ਢੂਹੀ ਵਾਲੀ ਬੈਲਟ ਕਿੱਥੇ ਰੱਖੀ ਆ।
ਰਹਿ ਇੱਥੇ ਹੁਣ। ਹਾਂ, ਰਹਿ ਉਰੀ ਹੁਣ। ਵਾਹਿਗੁਰੂ ਸਤਨਾਮ, ਬਾਲੀ ਲਾਈਟਾਂ।
ਮੰਮਾ।
ਸਤਨਾਮ ਵਾਹਿਗੁਰੂ ਸੱਚਾ ਪਾਤਸ਼ਾਹ, ਸੁੱਖ ਰੱਖਿਓ ਸਭ ਪਾਸੇ।
ਚੱਪਲਾਂ ਪਾ ਲਾ ਜੇ ਜਾਣਾ।
ਪਾਪਾ।
ਹਾਂ, ਕਿਹੜੀ ਗੱਡੀ?
ਗੱਡੀ। ਮੇਰੀ ਦੂਈ ਆ ਰਹੀ।
ਆਹ ਤਾਂ ਫੜਾ ਤਾਂ ਦਿੱਤੀ ਮੈਂ।
ਚੱਪਲਾਂ ਪਾਈਆਂ ਨਹੀਂ ਹੈ, ਤੂੰ ਨਾ ਕਹੇ ਲੱਗੀ।
ਬਾਹਰ ਕਿਉਂ?
ਪਾ ਲਈਆਂ ਤੇ ਤਾਂ ਫੇਰ ਖੋਲਤੀਆਂ ਨੇ ਇੱਥੇ ਆਉਂਦੀ ਹੁੰਦੀ।
ਇਹ ਸਾਡੇ ਕਹੇ ਲੱਗਦੀ, ਆਪਣੇ ਕਹੇ ਲਵਾ ਲੂਗੀ।
ਤਾਂ ਚੱਪਲਾਂ ਪਾ ਲਾ ਜੇ ਜਾਣਾ ਮੇਰੇ ਨਾਲ।
ਕਾਨੂੰ ਏਦਾਂ ਚਲਾਓ ਕਾਕੇ।
ਕਹਿੰਦੀ ਕਾਰ ਨੂੰ
ਏਦਾਂ ਚੱਲ ਗਈ ਆ ਗਏ ਉੱਪਰ।
ਚੱਲ ਉਹ ਵੀ ਲਾਈਟ ਬਾਲ ਦੇ ਉਧਰਲੀ। ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖਿਓ। ਦੋ ਟਾਈਮ ਮਿਲਦੇ ਆ ਜੀ। ਚਲ।
ਕਰਨਵੀਰ ਵੀ ਖੇਡਣ ਵੀ ਆ ਗਿਆ।
ਆ ਜਾਣਾ ਉਹਨੇ, ਆਪੇ ਆ ਜਾਣਾ, ਉਹਨੂੰ ਪਤਾ ਹੀ ਆ ਵੀ ਇੱਥੋਂ ਨਹੀਂ ਵੀ ਹਸਪੀਟਲ 'ਚ ਜਾਣਾ ਉਹਨਾਂ ਨੇ।
ਉਹ ਮੁੰਡਾ ਵਾ।
ਸਭ
ਰੂਪੜੀ ਚੱਪਲਾਂ ਪਾਈਆਂ ਕਿ ਨਹੀਂ ਪਾਈਆਂ?
ਇਹਨੂੰ ਛੱਡ ਦੇ ਉਰੀ।
ਆ ਪਈਆਂ।
ਹੌਲੀ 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 ਹੌਲੀ।
ਲੈ ਲੈ।
ਇੱਕ ਭੈਣ ਨੇ ਪਤਾ ਕਮੈਂਟ ਕਰਿਆ, ਦੇਖ ਕਹਿੰਦੀ ਜੇ ਤਾਂ ਦੇਖ ਕਿਆ
ਆ ਬਾਲਾ ਕਿਉਂ?
ਪਤਾ ਨਹੀਂ। ਆਪ ਚੱਪਲ ਪਾ ਤੂੰ, ਆ ਪੈਰਾਂ 'ਚ ਪਾ ਚੱਲ। ਜੇ ਜਾਣਾ ਤਾਂ ਰਹਿ, ਨਹੀਂ ਰਹਿਣ ਦੇ। ਇਹਦੇ ਨਾਲ ਦੀ ਹੁਣ ਚੱਪਲ ਪਤਾ ਨਹੀਂ ਕਿੱਥੇ ਹੋਣੀ।
ਬਾਹਰ ਬਾਹਰ।
ਤੇ ਹੱਥਾਂ 'ਚ ਪਾਉਣ ਵਾਲੀਆਂ ਹੁੰਦੀਆਂ ਕਿ ਪੈਰਾਂ 'ਚ?
ਇਹਨੇ ਕੁੱਟ ਖਾਣੀ ਹੈ ਤੇ ਖਾ ਲੈਣੀ।
ਭੈਣ ਕਹਿੰਦੀ ਜੇ ਤਾਂ ਰੀਤ ਦੀ ਆਵਾਜ਼ ਸੁਣਦੇ ਆ ਇਹਦੀ ਤੇਰੀ ਸੰਦੀਪ ਦੀ, ਕਹਿੰਦੀ ਤੂੰ ਉਹ ਜ਼ਿਆਦਾ ਕਹਿੰਦੀ ਸੀ ਮੋਬਾਈਲ ਦੀ ਆਵਾਜ਼ ਘੱਟ ਕਰ ਦਿੰਦੇ ਆ। ਕਹਿੰਦੀ ਜੇ ਫਿਰ ਆਵਾਜ਼ ਘੱਟ ਕਰਦੇ ਵੀ ਤੁਹਾਡੀ ਆਵਾਜ਼ ਨਹੀਂ ਸੁਣਦੀ। ਅਸੀਂ ਤਾਂ ਫਸ ਗਏ ਹਾਂ ਵਿਚਾਲੇ ਵੀ ਇਹਦੇ ਨਾਲ ਤਾਂ ਸੰਦੀਪ ਹੌਲੀ ਬੋਲੇ, ਪਰ ਇਹਨੂੰ ਬਹੁਤ ਟੋਕਦਾ ਜੀ ਮੈਂ ਹੌਲੀ ਬੋਲਦੀ ਨਹੀਂ ਹੈਗੀ ਇਹ। ਇੱਕ ਵਾਰ ਨਹੀਂ, ਹਰ ਵਾਰ ਮੈਂ ਟੋਕਦਾ ਇਹਨੂੰ, ਪਰ ਹੁਣ ਇਹਦਾ ਸੁਭਾਅ ਹੈ, ਇਹਦਾ ਬਦਲ ਨਹੀਂ ਸਕਦੀ ਆਪਣੇ ਆਪ ਨੂੰ।
ਹੁਣ ਫੇਰ ਚੱਪਲਾਂ ਪੁੱਠੀਆਂ ਪਾ ਲਈਆਂ।
ਪੁੱਠੀਆਂ ਪਤਾ ਨਹੀਂ ਕਾਹਤੇ ਪਾਉਂਦੀ ਇਹ।
ਸਿੱਧੀਆਂ ਪਾ, ਪਾ ਸਿੱਧੀਆਂ ਚੱਪਲਾਂ।
ਆ ਦੇਖੋ ਮਾਂ।
ਇਹ ਚੱਪਲਾਂ ਪਾ ਸਿੱਧੀਆਂ। ਹਾਏ ਰੱਬਾ, ਇਹ ਨਿਆਣੇ ਕਿਹੋ ਜਿਹੇ ਆ ਇਹ।
ਤੁਹਾਡੇ ਹੀ ਨਿਆਣੇ ਆ, ਮੇਰਾ ਰੋਜ਼ ਰੋਜ਼ ਪੀਂਦੇ ਆ ਇਹ। ਫਿਰ ਕੀ ਕਹਿੰਦੇ, ਚੱਪਲਾਂ ਸਿੱਧੀਆਂ ਪਾ, ਖੜੀ ਹੋ।
ਹੁਣ ਇਹਦੀ ਸਰਵਿਸ ਹੋ ਜਾਣੀ ਜੀ, ਤੁਹਾਨੂੰ ਹੁਣ ਗਾਹਾਂ ਚੱਲ ਕੇ ਮਿਲਾਂਗੇ ਜੀ।
ਖੜੀ ਹੋ। ਸਿੱਧੀ ਕਰ ਚੱਪਲ।
ਪਹੁੰਚ ਗਿਆ ਜੀ ਨਾਰੀਅਲ ਵਾਲ ਕੋਲ। ਕੱਢੂਗਾ ਵਿੱਚ ਤੇ ਮਲਾਈ। ਕਿਆ ਰੇਟ ਆ ਨਾਰੀਅਲ?
70 रुपये।
ਦੋ ਦੇ ਦੇ ਮੈਨੂੰ ਵੱਢ ਕੇ।
लेके जाना पीना?
ਲੈ ਕੇ ਜਾਣਾ।
ਇਹ ਹੁਣ ਤਾਂ ਸਾਰਿਆਂ ਤੋਂ ਨਿਕਲਦਾ ਹੁਣ ਆ ਜੁਗਾੜ ਜਾ। ਹਾਂ।
ਹਾਂਜੀ।
ਆ ਮਲਾਈ ਜੀ ਸਾਰਿਆਂ ਤੋਂ ਨਿਕਲਦੀ ਕਿ ਕੋਈ ਹੁੰਦੀ ਇਹਦੀ ਨਿਸ਼ਾਨੀ ਵੀ?
मलाई समझा नहीं मैं, आप जैसे बोल रहे हो समझा।
ये क्या निकाल रहे थे अभी बीच में से?
मलाई निकाल रहा था।
तो मैं भी तो वही पूछ रहा हूँ, <laughs> मैं क्या कोई नई चीज़ पूछ रहा हूँ?
हाँ।
चल दे दो, काट के दे।
अभी दे दिया। 2 मिनट।
ਖੁੱਲ੍ਹਾ ਪਿਆ ਦੇ ਦੇ ਭਈਆ। ਪਾ ਦੇ ਇਹਨਾਂ ਨੂੰ ਲਿਫਾਫੇ 'ਚ। ਇਹਨਾਂ ਤੋਂ ਵੀ ਮਲਾਈ ਨਿਕਲ ਜੂਗੀ ਜੇ ਮੈਂ ਵਾਪਸ ਲੈ ਕੇ ਆਵਾਂ?
मलाई इसमें?
हाँ।
मलाई नहीं निकलेगी इसमें, पानी वाली।
पानी भरपूर निकलेगा, मलाई नहीं निकलेगी। हाँ, क्यों नहीं निकलेगी? नहीं, तेरे को क्या मालूम भी इसमें से नहीं निकलेगी?
इसमें से मुझे मालूम है।
अच्छा, कितना हो गया? अरे दांत क्यों दिखा रहा है? डर लग रहा है मेरे को यार।
140।
ਚਲੋ ਠੀਕ ਹੈ ਜੀ, ਮਿਲਦੇ ਗਾਹਾਂ ਚੱਲ ਕੇ।
ਅਜੀਬ ਕੱਢਦੀ ਤੈਨੂੰ। ਉਈ ਉਈ ਕਹਿੰਦਾ, ਉਈ ਉਈ ਕਹਿੰਦਾ, ਉਈ ਕਹਿੰਦਾ, ਉਈ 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 ਕਹਿੰਦਾ, ਤੂੰ ਕਹਿੰਦਾ ਉਈ ਉਈ। ਉਹ ਦੇਖ ਆ ਲੱਗਾ, ਕਹਿੰਦਾ ਉਈ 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 ਉਈ, ਸ਼ੁਭਰੀ ਤੇ ਕਹਿੰਦਾ ਉਈ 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 ਉਈ। ਤੂੰ ਵੀ ਕਹਿ ਦੇ, ਕਹਿੰਦਾ ਤੂੰ ਵੀ ਕਹਿੰਦਾ ਉਈ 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 ਉਈ, ਤੂੰ ਵੀ ਕਹਿ ਦੇ। ਆ ਆ ਨਹੀਂ ਮੰਨਦੀ। ਤੂੰ ਵੀ ਕਹਿ ਦੇ, ਕਰ ਦੇ ਐਵੇਂ ਆ ਨਾ ਸ਼ੁਭੂ ਕਰੀ ਆਏ ਨੇ ਆਏ ਹਲਕਾ। ਆ ਕਹਿੰਦਾ ਉਈ ਕਹਿੰਦਾ।
ਰੀਤ ਨੋ ਪੁੱਤ ਨੋ। ਰੀਤ, ਇੰਨੀ ਲੱਤ ਨਾ ਕਰ, ਉਹਦੇ ਅੰਗਦ ਤੇ ਵੱਜੂਗੀ ਲੱਤ।
ਅੰਗਦ ਦੀ ਬੱਚੂ।
ਉਹ ਖੇਲਦਾ ਫਿਰਦਾ ਦੇਖ, ਸਾਡੇ ਨਾਲ ਖੇਲਦਾ, ਤੁਸੀਂ ਆਪਣੇ ਖੇਲੀ ਜਾਂਦੇ ਦੋਵੇਂ ਜਣੇ।
ਅੰਗੂ ਅੰਗੂ ਅੰਗੂ।
ਹਾਂ।
ਬੋਲਦਾ।
ਮੈਂ ਪਿੱਛੇ ਨੂੰ ਜਾਈ ਜਾਂਦਾ ਉਹਦੇ ਕੋਲ ਨੂੰ ਤਾਂ ਕਿਆ ਹੋਣਾ ਤੁਸੀਂ।
ਹਾਂਜੀ ਜੀ। ਪਾਪਾ, ਪਾਪਾ ਹੱਸਦਾ, ਪਾਪਾ ਉਹ ਵੀ ਹੱਸਦਾ। ਆ ਦੇ ਹੱਸਦਾ ਆਈ ਪਾਪਾ, ਪਾਪਾ।
ਜ਼ਿਆਦਾ ਨਹੀਂ ਕੁੱਟਣਾ ਪੁੱਤ ਉਹਨੇ ਦੁੱਧ ਪੀਤਾ ਹੁਣ ਢਿੱਡ ਨੂੰ ਨਾ ਪਿਆਰ ਨਾਲ ਖੇਲੋ ਜਿਹੜਾ ਖੇਲਣਾ।
ਚੁੱਪ ਬੁਲਾਉਣਾ ਤੂੰ।
ਹਾਂ।
ਮੈਂ ਆਈ ਚੁੱਪ, ਆਈ ਚੁੱਪ, ਆ ਦੇਖ।
ਘਰ ਜਾ ਕੇ ਪੀ ਤੂੰ ਪੁੱਤ, ਠੀਕ ਹੈ? ਤਾਂ ਪੈਰ ਮਾਰਨਾ ਉਹਦੇ।
ਆਈ ਚੁੱਪ, ਤੇਰੇ ਲੱਗਿਆ ਪਿਆ ਜਿੱਪ ਕੀ ਆਹ ਲੱਗਿਆ ਪਿਆ ਤੇਰੇ। ਮੈਂ ਕੋਣ ਪਜੀ ਆ ਇਹ ਜਿੱਪ।
ਓਏ।
ਆ ਦੇ ਖੁੱਲ ਲੈ, ਇਹ ਦੇਖ ਬ੍ਰਾਂਡ।
ਓਏ।
ਐ ਪੂਪੀਆ ਪੂਪੀਆ, ਪਾਪਾ ਕੋ ਜਾਣਾ, ਪਾਪਾ ਕੋ ਜਾਣਾ। ਆਈ ਨਾ ਕਰ ਸਭ, ਆਈ ਨਾ ਕਰ, ਆਈ ਨਾ ਤੂੰ ਕਰਦਾ।
ਹਾਂ, ਤੂੰ ਕਰਦਾ ਨੂੰ ਰੋਕੀ ਜਾਂਦਾ।
ਉਹਦਾ ਬਾਤ।
ਹਾਂ।
ਉਹਦਾ ਜਾਣਾ ਜਾਣਾ।
ਇਹਦਾ ਛਾਣਾ ਨਹੀਂ ਪਾਉ ਦੇਣਾ ਹੈਗਾ ਪੁੱਤ, ਹੁਣ ਨਹੀਂ ਛਾਣਾ ਦੇਣਾ ਇਹਨੂੰ, ਜਾਂ ਰਾਤ ਨੂੰ ਸੌਂਦਾ ਹੁੰਦਾ ਨਾ ਜਦ ਛਾਣਾ ਦੇਈ ਕਰਦੇ ਇਹਨੂੰ। ਏ
ਚੁੱਪ, ਅੱਜ ਸਾਡੇ ਕੋਲ ਪੈ ਜੀ, ਸਾਡੇ ਕੋਲ ਕੰਨ ਵਿੱਚ ਹੀ ਕੋਲ।
ਹੈਂ?
ਟਾ।
ਨਾ ਦੇਖ, ਇੱਲਤ ਨਾ ਕਰੋ।
ਟਾ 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 ਟਾ।
ਅੰਗਦ ਓਏ।
ਆ ਠਾ।
ਇਹ ਵੀ ਤੁਹਾਡੇ ਜਿਹਨੂੰ ਦੇਖ ਕੇ ਮਸਤ ਹੋਇਆ ਪਿਆ ਹੁਣ।
ਠਾ।
ਦੇਖ ਇੱਲਤ ਤੁਹਾਡੀਆਂ ਖੇਲਾਂ ਪਤਾ ਨਹੀਂ ਕਿਹੜੀਆਂ ਹੈ, ਉਹਨੂੰ ਤਾਂ ਖੇਲਾਉਣਾ ਆਪੇ ਖੇਲੀ ਜਾਂਦੇ ਦੋਵੇਂ ਜਣੇ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਤੇ ਤੁਹਾਡੀਆਂ ਅੱਗੇ ਵੀ ਅਰਦਾਸਾਂ ਕੰਮ ਆਈਆਂ।
ਹਾਂ।
ਤੇ ਉਮੀਦ ਆ ਹੁਣ ਵੀ ਤੁਹਾਡੀਆਂ ਅਰਦਾਸਾਂ ਨੇ ਜਿਹੜੇ ਆ ਇਹ ਹੁਣ ਚਰਨਜੀਤ ਦੇ ਹਾਲਾਤ ਆ ਅੱਗੇ ਨਾਲੋਂ ਬਿਲਕੁਲ ਠੀਕ।
ਵਧੀਆ ਹੈ।
ਬਹੁਤ ਵਧੀਆ।
ਹਾਂ।
ਵੀ ਹੁਣ ਅੱਜ ਸਾਨੂੰ ਡਾਕਟਰ ਸਾਹਿਬ ਨੇ ਕਿਹਾ ਵੀ ਤੁਸੀਂ ਇਹਨਾਂ ਨੂੰ ਮਾੜਾ ਮੋਟਾ ਤੋਰੋ।
ਹਾਂ।
ਖਾਣਾ ਨੂੰ ਹਾਲੇ ਕੁਝ ਨਹੀਂ ਉਹਨਾਂ ਨੇ ਕਿਹਾ, ਸਾਨੂੰ ਪਿਲਾਉਣ ਨੂੰ ਪਾਣੀ, ਜੇ ਉਹਨਾਂ ਨੇ ਜੂਸ ਵਗੈਰਾ ਪੀਣਾ ਹੈ ਜਾਂ ਹੋਰ ਇਹਨਾਂ ਨੂੰ ਚੀਜ਼ਾਂ ਜਿਹੜੀਆਂ ਹੁਣ ਪੀਣ ਵਾਲੀਆਂ ਉਹ ਵੱਧ ਤੋਂ ਵੱਧ ਦਿਓ, ਪਾਣੀ ਵੱਧ ਤੋਂ ਵੱਧ ਦੇਣਾ ਹੈ।
ਹਾਂ। ਹਾਂ, ਵੀ ਅੰਦਰ ਅੰਦਰ
ਜਿਹੜੀ ਕਮੀ ਆ ਨਾ, ਗਰਮੀ ਇੱਕ ਤਾਂ ਵੀ ਅੰਦਰ ਜਿਹੜੀ ਕਮੀ ਆ, ਇਨਫੈਕਸ਼ਨ ਵਗੈਰਾ, ਉਹ ਪਾਣੀ ਨਹੀਂ ਕੱਢਣੀ ਆ।
ਹਾਂ।
ਵੀ ਵੱਧ ਤੋਂ ਵੱਧ ਦਿਓ। ਤੇ ਹੁਣ ਬਾਕੀ ਐਨ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੇ ਤੁਹਾਡੀਆਂ ਦੁਆਵਾਂ ਦੇ ਨਾਲ ਚਰਨਜੀਤ ਬਿਲਕੁਲ ਠੀਕ ਆ।
ਹਾਂ।
ਤੇ ਵਿੱਕੀ ਬਾਈ ਤੇ ਗੱਲ ਆ ਗਈ ਜਵਾਕਾਂ ਪਰ ਵੀ ਪਤਾ ਨਹੀਂ ਤੁਹਾਡੀਆਂ ਖੇਲਾਂ ਕਿਹੜੀਆਂ, ਆਪਣੇ ਸਮੇਂ ਭੁੱਲ ਗਏ ਆਪਾਂ।
ਆ ਬੜੀਆਂ ਇਕੜਾਂ ਦੀਆਂ ਖੇਲਾਂ ਨਹੀਂ ਪਿਆ ਗਿਆ, ਇਹਦਾ ਸੱਟਾਂ ਖਾਣ ਨੂੰ ਤਿਆਰ ਹੋਏ ਪਹਿਲਾਂ ਆ ਲੈ।
ਇੱਥੇ ਸੁਣ ਮੇਰੀ ਗੱਲ, ਮੈਂ ਮੰਨ ਗਿਆ।
ਹਾਂ।
ਆਪਣੀ ਵਾਰ ਤਾਂ ਰੋੜੇ ਲੈ ਕੇ ਮਗਰ ਪੈ ਜਾਂਦਾ ਇੱਕ ਦੂਜੇ ਦੇ।
ਉਹ ਚੱਲ ਹੁਣ ਡਰ ਲੱਗਦਾ ਹੁਣ ਇਹਦਾ, ਇਹ ਤਾਂ ਕੰਚ ਦੇ ਜਵਾਕ ਆ ਆਪਣੇ ਤਾਂ, ਆਪਾਂ ਤਾਂ ਫਿਰ ਵੀ ਸੱਟਾਂ ਝੱਲ ਲੈਂਦੇ ਤੇ।
ਉਹ ਚੀਜ਼ ਹੋਰ ਤੀ।
ਹਾਂ।
ਆਪਣੇ ਤਾਂ ਸਰੀਰ ਸਟਰੋਂਗ ਤੇ ਹਨਾ, ਕੋਈ ਬਿਮਾਰੀਆਂ ਨਹੀਂ ਤੇ ਠਮਾਰੀਆਂ ਨਹੀਂ, ਪਰ ਅੱਜ ਕੱਲ੍ਹ ਤਾਂ ਉਹੀ ਬਿਮਾਰੀ ਆ।
ਹਾਂ। ਹਾਂ।
ਜਦੋਂ ਜਵਾਕ ਨੇ ਮਤਲਬ ਪਹਿਲ ਤੋਂ ਲੈ ਕੇ ਜਦੋਂ ਤੱਕ 9 ਮਹੀਨਿਆਂ ਤੱਕ ਦਵਾਈਆਂ ਹੀ ਚੱਲੀ ਜਾਂਦੀਆਂ।
ਹੋਰ ਕਿਆ।
ਆਪਣੀ ਵਾਰ ਨੂੰ ਕਿੱਥੇ, ਆਪਣੀ ਵਾਰ ਤਾਂ ਬਹੁਤ ਖੁਰਾਕਾਂ ਹੀ ਚੱਲਦੀਆਂ।
ਸ਼ੁਰੂਆਤ 'ਚ ਅਜੇ ਪੇਟ 'ਚ ਹੁੰਦਾ ਜਵਾਕ, ਦਵਾਈਆਂ ਪਹਿਲਾਂ ਸ਼ੁਰੂ।
ਸ਼ੁਰੂਆਤ ਵਿੱਚ ਪਹਿਲਾਂ ਸ਼ੁਰੂ।
ਚੱਕ ਲਓ ਇਹਨੂੰ।
ਚੱਕ ਲਓ, ਖੇਲਦਾ ਤਾਂ ਹੈਗਾ ਉਹ।
ਕਿਆ ਕਹਿਣਾ ਤੂੰ ਹੈ?
ਹੈਂ?
ਗਿਗਰੀ ਮੁਗਰੀ।
ਇਹ ਢਾਲ ਢਾਲਿਆ।
ਕਿਆ ਕਹਿਣਾ ਤੂੰ?
ਹੁਣ ਤੂੰ ਮੈਨੂੰ ਘੇਰ ਦੇ,
ਮੈਨੂੰ ਪੁੱਛਦੇ ਆ।
ਗਰਮੀ ਬਹੁਤ ਔਰਤ ਆ, ਘਰ ਪਿੰਡ ਦਾ ਠੰਡਾ ਹੈ, ਉੱਥੇ ਠੰਡਾ ਮੌਸਮ ਇਹ
ਤੂੰ ਮੈਨੂੰ ਘੇਰ ਦੇ। ਧੱਕਾ ਮਾਰ ਦੇ।
ਮਨਿੰਦਰ, ਮਨਿੰਦਰ ਪੁੱਤ, ਅਸੀਂ ਪਤਾ ਕਿਆ ਗੱਲ ਆ, ਇਹ ਹਸਪੀਟਲ ਆ, ਘਰ ਨਹੀਂ।
ਨਹੀਂ ਪਤਾ ਨਹੀਂ ਕਿੱਥੇ। ਹਾਂ,
ਆਪਣੇ ਆਪ ਨੂੰ ਮਾੜਾ ਮੋਟਾ ਸ਼ਾਂਤ ਰੱਖੀਦਾ।
ਆ ਕਹਿ ਦਿਆ ਘਰ। ਹਾਂਜੀ ਹਾਂਜੀ,
ਜੇ ਇਹ ਕਹਿੰਦੀ ਘਰ, ਤੈਨੂੰ ਤਾਂ ਪਤਾ ਵੀ ਕਿਆ ਹੈ।
ਇਹ ਜਵਾਕ ਆ, ਇਹ ਜਵਾਕ ਤੂੰ ਸਮਝਾ।
ਘਰ ਜਾ ਕੇ ਖੇਲੂੰਗਾ ਅਸੀਂ ਘਰ ਜਾ।
ਹਾਂ, ਘਰ ਜਾ ਕੇ ਖੇਲ ਲਿਓ, ਪਰ ਐ ਵੀ ਪਤਾ ਨਾ ਐ ਮੁੜੀ ਆ ਕਿਤੇ ਤੋੜ ਦੇਵੇ।
ਹਾਂ ਹਾਂ
ਤੇ ਹੁਣ ਬਾਕੀ ਸਾਨੂੰ ਡਾਕਟਰ ਸਾਹਿਬ ਨੇ ਇਹ ਕਿਹਾ ਵੀ ਚਰਨਜੀਤ ਦਾ ਜਿਹੜਾ ਦੁੱਧ ਆ ਆਪਣੇ ਬੱਚੇ ਨੂੰ ਜ਼ਰੂਰ ਤੁਸੀਂ ਪਿਲਾਓ,
ਛਾਪਾ ਅਸਲੀ ਰੀਅਲ ਚ ਆ ਗਿਆ।
ਹਾਂ
ਵੀ ਆਕੜ ਨਾ ਜਾਵੇ, ਆਕੜ ਦੇ ਕਰਕੇ ਇਹਨੂੰ ਬੁਖਾਰ ਵੀ ਨਾ ਚੜ੍ਹ ਜਾਵੇ।
ਹਾਂ, ਬੁਖਾਰ ਚੜ੍ਹ ਗਿਆ ਤਾਂ ਗਲਤ ਹੈ।
ਵੀ ਹਾਂ ਗਲਤ ਆ। ਹੁਣ ਤੁਸੀਂ ਪਿਲਾ ਸਕਦੇ ਆ ਦੁੱਧ। ਦੂਆ ਨੰਬਰ ਤੇ ਹੁਣ ਉਧਰ ਸੰਦੀਪ ਭੈਣ ਤੇ ਇੱਧਰ ਮਾਤਾ ਤੇ
ਹੂੰ,
ਆ ਟਾ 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 ਟਾ।
ਭੈਣ ਸੁੱਖੋ ਉਹਦੇ ਲੱਗੇ ਹੋਏ ਪਹਿਲਾਂ ਕੱਪੜੇ ਚੇਂਜ ਕਰਨ, ਕਿਉਂਕਿ ਇਨਫੈਕਸ਼ਨ ਆ।
ਉਹ ਵੀ ਜ਼ਰੂਰੀ। ਹਾਂ, 3 ਦਿਨ ਹੋ ਗਏ ਪਾਏ ਵੇ ਇਹਦੇ ਕੱਪੜੇ।
3 ਦਿਨ ਹੋ ਗਏ, ਅਸੀਂ ਤਾਂ ਇੱਕ ਦਿਨ ਨਹੀਂ ਕੱਪੜਾ ਕੱਢ ਸਕਦੇ, ਉਹਨੂੰ 3 ਦਿਨ ਹੋ ਗਏ ਪਈ ਆ।
ਹਾਂ ਹਾਂ, ਉਹ ਪਈ ਆ ਨਾਲੇ 3 ਦਿਨ ਹੋ ਗਏ।
ਤੇ ਹੁਣ ਤਾਂ ਉੱਠਦੀ ਬੈਠਦੀ ਵੀ, ਯਾਨੀ ਕਿ ਹੁਣ ਪਹਿਲਾਂ ਨਾਲੋਂ ਤਕਲੀਫ ਬਹੁਤ ਘੱਟ ਆ, ਬਹੁਤ।
ਹਾਂ, ਉਹ ਆਪਾਂ ਕੱਲ੍ਹ ਨੂੰ ਹੋਰ ਦੇਖੀ ਤੂੰ, ਕੱਲ੍ਹ ਨੂੰ ਫਰਕ ਹੋਊਗਾ।
ਕੱਲ੍ਹ ਨੂੰ ਹੋਰ।
ਹਾਂ
ਤੇ ਅੱਜ ਅਸੀਂ ਮਾੜੀ ਤੋਰ ਕੇ ਵੀ ਦੇਖੇ ਆ, ਡਾਕਟਰ ਕਹਿੰਦਾ ਵੀ ਤੁਸੀਂ 2 ਜਾਂ 3 ਟਾਈਮ ਇਹਨੂੰ ਤੋਰਨਾ ਹੈ, ਥੋੜ੍ਹਾ ਹੀ ਤੋਰਨਾ ਚਾਹੀਦਾ।
ਹਾਂ ਹਾਂ, ਚੱਲ ਹੁਣ ਫੇਰ ਦੇਖ ਲੈਂਦੇ ਟਰਾਈ ਕਰਕੇ।
ਹਾਂ ਹਾਂ, ਕਰਾਂਗੇ ਜੀ, ਜ਼ਰੂਰ ਕਰਾਂਗੇ।
ਹਾਂ
ਤੇ ਅਰਦਾਸ ਕਰਿਓ ਵੀ ਛੇਤੀ ਅਸੀਂ ਆਪਣੇ ਘਰ ਨੂੰ ਜਿੱਦਾਂ ਹੱਸਦੇ ਵੱਸਦੇ ਆਏ ਆ, ਉੱਦਾਂ ਹੀ ਆਪਣੇ ਘਰ ਨੂੰ ਅਸੀਂ ਵਾਪਸ ਚਲੇ ਜਾਈਏ।
ਹਾਂ, ਸਾਰੇ ਹੀ ਜਾਣ ਜਿੰਨੇ ਵੀ ਉਰੇ ਪੇਸ਼ੈਂਟ ਪਏ ਆ।
ਸਾਰੇ ਜਿੰਨੇ ਵੀ ਸਾਡੇ ਹੁਣ ਵੀਰ ਭੈਣ ਭਾਈ ਇੱਥੇ ਬੈਠੇ ਆ, ਸਾਰੇ ਆਪਣੇ ਘਰਾਂ ਤੋਂ ਹੀ ਦੇਖੋ ਜੀ, ਕੋਈ ਇੱਥੇ ਖੁਸ਼ੀ ਨੂੰ ਤਾਂ ਆਉਂਦਾ ਨਹੀਂ,
ਹਾਂ, ਸਾਰੇ। ਹਾਂ,
ਖੁਸ਼ੀ ਨੂੰ ਕੋਈ ਆਉਂਦਾ ਨਹੀਂ। ਕਹਿੰਦਾ ਨਾਨਕ ਦੁਖੀਆ ਸਭ ਸੰਸਾਰ, ਹਨਾ ਜੀ, ਵੀ ਇੱਕ ਤੇ ਇੱਕ ਦੁਖੀ ਆ।
ਸਭ ਸੰਸਾਰ।
ਅਸੀਂ ਕਹਿੰਦੇ ਸਾਡਾ ਦੁੱਖ, ਪਰ ਇਹ ਨਹੀਂ ਪਤਾ ਸਾਤੋਂ ਬੜੇ ਬੜੇ ਦੁੱਖ ਬੈਠੇ। ਪਰ ਅਸੀਂ ਕਹਿੰਦੇ ਵੀ ਜਿੱਦਾਂ ਵੀ ਪਰਿਵਾਰ ਦੇ ਵਿੱਚੋਂ ਹਸਪੀਟਲ ਦੇ ਵਿੱਚ ਆਉਂਦੇ ਹਾਂ, ਉੱਦਾਂ ਹੀ ਅਸੀਂ ਹੱਸਦੇ ਵੱਸਦੇ ਆਪਣੇ ਘਰ ਨੂੰ ਜਾਈਏ।
ਹਾਂ,
ਕਰਾਂਗੇ ਅਰਦਾਸ।
ਸਾਰੇ ਦੇਖ ਰੀਤ ਪੁੱਤ, ਇਹ ਨਹੀਂ ਨਿਆਣੇ ਟਿਕਦੇ, ਇਹਨਾਂ ਦਾ ਤਾਂ ਨਾ ਸੰਗਲ ਲਾਉਣ ਵਾਲਾ ਕੰਮ ਹੈ।
ਨਾਰੀ ਤਾਂ ਇਹ ਨਹੀਂ ਸਾਡੇ ਵਾਲੇ ਤਾਂ ਜਦੋਂ ਝਟਕਾ ਦੇ ਦਿੰਦੇ ਤੇ ਬੈਠਦੇ ਆ ਕਿ ਨਹੀਂ ਬੈਠਦੇ, ਕਿ ਲੱਤ ਤੋੜੀਏ,
ਸਾਡੇ ਤਾਂ ਸੰਗਲ ਲੱਗ ਜਾਂਦੇ ਤੇ ਰੱਸਾ ਬੰਨ ਦਿੰਦੇ ਤੇ।
ਕਿ ਲੱਤ ਤੋੜੀਏ।
ਲੈ ਲੈ,
ਮਨਿੰਦਰ ਨਾ
ਹਾਂਜੀ।
ਤੁਸੀਂ ਇਹਨੂੰ ਤਾਂ ਅੰਗਦ ਨੂੰ ਤਾਂ ਕਿਆ ਖਿਲਾਉਣਾ, ਤੁਸੀਂ ਆਪੇ ਖੇਲਣ ਤੇ ਮਸਤ ਹੋਏ ਪਏ।
ਆਹ ਮਾ ਸਭ ਕੇ ਦੇ ਦਾ ਦੇ ਦਾ।
ਹਲ ਉਹ ਤੁਹਾਨੂੰ ਬੁਲਾਈ ਜਾਂਦਾ, ਉਹ
ਮੈਨੂੰ ਵੀ ਰੱਖਦਾ ਹੈ।
ਤੈਨੂੰ ਵੀ ਦੇਖਦਾ ਏ। ਪਾਰੀ ਕਰ ਲੈ ਪਿਆਰ ਨਾਲ, ਛੋਟੀ ਜੀ ਛੋਟੀ ਜੀ, ਪਿਆਰ ਨਾਲ ਪਿਆਰ ਨਾਲ ਕਰ ਲੈ।
ਕਾਲਾ ਪਾਰੀ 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 ਕਰ।
ਚੱਲ, ਕਿਹਦਾ ਵੀਰ ਜੀ ਇਹ?
ਮੇਰਾ ਅੰਗਦ।
ਤੇਰਾ ਅੰਗਦ ਹੈ, ਵੀਰ ਜੀ ਹੈ ਤੇਰਾ ਵੀਰ ਜੀ,
ਅੰਗਦ ਤੇਰਾ, ਤੇਰਾ ਵੀਰ ਜੀ, ਮੇਰਾ ਹੈਗਾ ਹੈ ਅੰਗਦ, ਛੋਟਾ ਅੰਗਦ।
ਛੋਟਾ ਭਾਈ।
ਹਾਂ, ਮੈਂ ਇਹਦਾ ਵੀਰ ਜੀ ਲੱਗਿਆ ਕਰੂੰਗਾ।
ਹਾਂ
ਤੂੰ ਛੋਟੇ ਅੰਗਦ, ਅੰਗਦ ਸ਼ੁਭ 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 ਸ਼ੁਭ, ਦੇਖ ਤੇਰਾ, ਤੂੰ ਇਹਦੀ ਦੀਦੀ ਲੱਗਿਆ ਕਰੂੰਗੀ, ਇਹ ਮੇਰਾ ਵੀਰ, ਮੈਂ ਇਹਦਾ ਵੀਰ ਜੀ ਲੱਗਿਆ ਕਰੂੰਗਾ, ਤੂੰ ਇਹਦੀ ਦੀਦੀ ਲੱਗਿਆ ਕਰੂੰਗਾ।
ਹਾਂ, ਛੋਟੀਆਂ ਲੱਤਾਂ
ਤੂੰ ਨਹੀਂ ਫਰੈਂਡ ਨਹੀਂ ਹੈਗਾ। ਨਹੀਂ ਠੰਡਾ ਨਹੀਂ ਨਹੀਂ ਨਹੀਂ।
ਤੇ ਫੇਰ ਲੜਨ ਲੱਗ ਗਏ। ਦੇਖਿਆ, ਤੁਹਾਨੂੰ ਲੜਨ ਨੂੰ ਬਸ ਚਾਹੀਦਾ ਕੁਛ ਨਾ ਕੁਛ। ਇੱਧਰ ਇਹ ਮਸਤ ਹੋਇਆ ਵਾ ਜੀ ਇਹਨਾਂ ਨਾਲੇ, ਇਹਨਾਂ ਨੂੰ ਦੇਖੀ ਜਾਂਦਾ। ਚਲੋ ਮੈਂ ਦੇਖ ਲਵਾਂ ਕਿਤੇ ਲੱਤ ਵੀ ਨਾ ਮਾਰ ਦੇਣਾ। ਲੱਤ ਦੇ ਲੋ ਕਿੱਥੇ ਪਹੁੰਚੀ ਵੀ ਇਹਦੀ।
ਠੀਕ ਆ ਜੀ, ਮਿਲਦੇ ਆ ਫੇਰ ਤੁਹਾਨੂੰ। ਡਾਕਟਰ ਨੇ ਕਿਹਾ ਜੀ ਤੁਰਨ ਨੂੰ, ਤੇ ਹੌਲੀ ਹੌਲੀ
ਹੋ ਗਈ ਲੱਗੇ ਤੁਰਨ।
ਕਰ ਰਹੇ ਟਰਾਈ,
ਵੈਸੇ ਸਵੇਰ ਨਾਲੋਂ ਕਾਫੀ ਫਰਕ ਆ।
ਪਹਿਲਾਂ ਨਹੀਂ ਤੁਰਿਆ
ਸਵੇਰੇ ਤਾਂ ਜਿਵੇਂ ਅਸੀਂ ਥੱਲੇ ਤਾਰੀ ਸੀ, ਬਹੁਤ ਚੀਸਾਂ ਵੱਜਦੀਆਂ ਸੀ ਹਨਾ, ਤੁਰ ਵੀ ਤਾਂ ਹੁੰਦਾ, ਪਰ ਹੁਣ ਬਹੁਤ ਫਰਕ ਪੈ
ਬਾਹਲੀਆਂ।
ਹੌਲੀ ਹੌਲੀ ਹੋ ਜਾਣਾ ਲੋਟ।
ਗਿਆ।
ਕੱਲ੍ਹ ਇਹਦੇ ਨਾਲ ਵੀ ਵਧੀਆ ਤੁਰੂਗੀ।
ਹੂੰ
80 ਤੋਂ 100 ਚੋਂ ਆਪਾਂ ਕਹਿ ਸਕਦੇ ਹਾਂ 70 80 75% ਫਰਕ ਪੈ ਗਿਆ।
ਹੂੰ
ਹੌਲੀ ਹੌਲੀ ਫਰਕ ਪੈਣਾ, ਕੋਈ ਕਮਜ਼ੋਰੀ ਆ।
ਹੂੰ
ਹੌਲੀ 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 ਲੈ ਕੇ ਜਾ, ਹੌਲੀ।
ਹਾਂ ਹਾਂ, ਪਾ ਜਾ ਪਾ ਜਾ।
ਅੱਗੇ ਇੱਕ ਮਿੰਟ ਪਹਿਲਾਂ।
ਇੱਕ ਗੇੜਾ, ਇੱਕ ਗੇੜਾ ਹੋਰ ਦੇ ਲਓ ਪਿਆਰ ਨਾਲ, ਪਿਆਰ ਨਾਲ ਇੱਕ ਗੇੜਾ ਹੋਰ ਦੇ ਲਾ।
ਮੈਂ ਤਾਂ ਕਹਿੰਦੀ ਕਹਿੰਦੀ
ਨਹੀਂ,
ਮੁੜ ਕੇ ਇਹਨੇ ਮੰਨਣਾ ਨਹੀਂ। ਹੁਣ ਦੇ ਲੈ ਇੱਕ ਗੇੜਾ, ਦੇ ਲੈ ਜਾ ਉੱਥੇ ਤੱਕ ਫਿਰ।
2 ਮਿੰਟ ਰੁਕ ਜਾਓ ਜੀ, ਕਹਿੰਦੀ।
ਹਾਂ, ਸਾਹ ਲੈ ਲੈ।
ਰੋਕ ਮੈਨੇ।
ਜ਼ਬਰਦਸਤੀ ਨਾ ਕਰੋ, ਪਹਿਲਾਂ ਤਾਂ ਸਵੇਰੋਂ ਇੱਥੇ ਕੁ ਤੱਕੇ ਦੀ।
ਹੂੰ ਬਸ।
ਬਾਹਾਂ ਘੁੱਟ ਮੇਰੀ ਤਾਂ ਮਰ ਗਈ ਮੈਂ ਤਾਂ।
ਕਿੱਥੇ ਹਜੇ ਤਾਂ ਸੱਤ ਨਾ ਵਾਹਿਗੁਰੂ ਕਰ।
ਵੀਰ ਜੀ, ਲੱਤਾਂ ਪੈਰਾਂ 'ਚ ਜਾਨ ਨਿਕਲ ਗਈ ਮੇਰੇ।
ਆਹ ਲੱਤਾਂ ਘੁੱਟਦੇ ਮੜੇ ਜਿਹੇ।
ਉਹ ਤੇਰਾ ਆਪਰੇਸ਼ਨ ਹੋਣ ਕਰਕੇ ਖੂਨ ਨਿਕਲਿਆ ਨਾ, ਉਹਦੇ ਕਰਕੇ ਵੀ ਥੋੜ੍ਹੀ ਜਿਹੀ ਤਕਲੀਫ ਹੋਣੀ ਆ।
ਬਲੱਡ ਵੀ ਘੱਟ ਆ,
ਖੂਨ ਵੀ ਘੱਟ, ਪਹਿਲਾਂ ਵੀ ਘੱਟਿਆ ਤਾਂ।
ਹੁਣ ਜ਼ਿਆਦਾ ਹੋ ਗਿਆ, ਹੁਣ 8 ਗ੍ਰਾਮ ਰਹਿ ਗਿਆ।
ਹਾਂ, ਚੱਲ ਹੁਣ ਰਿਕਵਰੀ ਹੋ ਜਾਣੀ, ਹੋ ਜਾਣੀ ਰਿਕਵਰੀ ਹੁਣ।
ਫੋਨ ਕਿੱਥੇ ਆ? ਕੋਈ ਨਹੀਂ, ਅੱਜ ਕੁਛ ਕੱਲ੍ਹ ਨੂੰ ਕੁਛ, ਹੌਸਲਾ ਰੱਖੀਦਾ।
ਫਰਕ ਪੈਂਦਾ ਪੈਂਦਾ ਪਈ ਜਾਣਾ, ਫਰਕ ਪੈਂਦਾ ਪੈਂਦਾ ਪੈ ਜਾਣਾ।
ਪੈਂਦਾ ਪੈਂਦਾ।
ਇਹ ਨਹੀਂ ਟਿਕਦੇ ਜੀ।
ਆਈ ਚੱਲ ਖੜਾ ਹੋ ਜਾ, ਤੂੰ ਖੜਾ ਹੋ ਜਾ ਹੁਣ, ਤੂੰ ਖੜਾ ਹੋ ਜਾ।
ਤੇ ਹੁਣ ਅਸੀਂ ਚੱਲੇ ਘਰ ਨੂੰ ਜੀ। ਤੇ ਅੰਗਦ ਵੀਰ ਅੱਜ ਸਾਡੇ ਨਾਲ ਜਾਣ ਨੂੰ ਤਿਆਰ ਆ ਫੇਰ। ਓਏ ਆਹ ਦੇਖ ਲੈ, ਇਹਨਾਂ ਦੀ ਪਤਾ ਨਹੀਂ ਕਿਹੜੀਆਂ ਖੇਲਾਂ ਥਲੀਆਂ, ਕਿਹੜੀ ਰੈਸਲਿੰਗ ਲੱਗੇ ਵੇ ਲੜਨੇ। ਓਏ ਕਿਹੜਾ ਹੁਣ ਕਿਆ ਹੋ ਗਿਆ ਤੁਹਾਡਾ?
ਆਹੀ ਆ ਦੇਖ ਨਵਾਂ, ਇਹ ਨਵਾਂ ਲਿਜਾਣਾ ਆ ਦੇਖ, ਇਹ ਕੱਢਣਾ ਪੈਣਾ।
ਹਾਂ, ਕਿਆ ਅੰਗਦ ਦਾ ਸੂਟ ਲੈ ਜਾਣਾ ਕੋਈ?
ਹਾਂ, ਕੱਪੜੇ ਜੇ।
ਅੱਛਾ, ਵਾਹਿਗੁਰੂ।
ਵਾਲੀ ਟਿਕਟ ਦਿੱਤੀ ਹੈ, ਦੇਖ ਲੈ।
ਠੀਕ ਤਾਂ ਚਲੋ। ਓਏ ਨਿੰਦੂ, ਪਾ ਚੱਪਲਾਂ ਚੱਲ। ਐਨੇ ਵੀ ਜਾਣਾ ਨਾਲ,
ਹਾਂਜੀ।
ਕੀ ਹੋਇਆ?
ਨਿੰਦੂ ਨੇ ਵੀ ਜਾਣਾ ਨਾਲ।
ਮੁੰਡੇ ਦੀ ਸਰਾਣੀ ਦੇ ਨਾ ਵਿਛਾਉਣੀ ਦਾ
ਹਾਂ ਹਾਂ,
ਹਾਂ,
ਨਾਸ ਮਾਰਿਆ ਪਿਆ ਨੀ, ਪਤਾ ਹੀ ਨਹੀਂ ਲੱਗਦਾ ਇਹਨੂੰ।
ਉਹ ਚੱਪਲਾਂ ਪਾ ਰਹੀ ਤਾਂ ਚੱਲ,
ਚੱਲ ਚੱਪਲਾ ਪਾ।
ਆਹ ਪਾ ਲੈ ਵਿੱਚ ਦੋ।
ਚੱਕੀ ਥਾਂ ਕਿਤੇ ਫਿਰ ਕੇ ਆ ਕੇ ਉੱਪਰ
ਪਾਓ ਚੱਪਲਾਂ ਚਲੋ।
ਇਹ ਸੰਦੀਪ,
ਚੜ ਜਾਂਦਾ ਮੁੰਡੇ ਦੇ।
ਤੇਰੀ ਚੱਪਲ ਕਿੱਥੇ ਦੂਈ?
ਇਹ ਚ ਪਾ ਲੈ।
ਪਾ ਚੱਲ।
ਪਾਉਣੀ ਆ, ਦੂਜਾ ਝੋਲਾ ਕਿੱਥੇ ਆ?
ਆਹ ਦੇਖ ਪਿਆ।
ਆ ਥੱਲੇ ਕਾਹਨੂੰ ਗੇਰਦੀ ਸਮਾਨ?
ਪਾਉਣੇ ਵਾਲੀ ਹੈ ਇਹ।
ਅੱਜ ਰਾਤ ਜਗਾ ਕਰਾਊਗਾ, ਰਾਤ ਜਗਾ ਕਰ।
ਨਹੀਂ ਨਹੀਂ, ਸੌ ਜਾਣਾ,
ਹਾਂ, ਅੱਜ ਤੁਹਾਡੇ ਕੋਲ ਦਿਨ ਚ ਸੌਂ ਲਿਆ, ਕੱਲ ਦਿਨ ਚ ਨਹੀਂ ਸੌਂਇਆ ਇਹ।
ਸੌ ਜਾਣਾ।
ਹਾਂ
ਸੀਸੀ ਦਾ ਚੱਕ ਲਓ ਉਹਦੀ।
ਹਾਂ, ਸੀਸੀ ਜ਼ਰੂਰੀ ਆ।
ਦਵਾਈ ਵੀ ਦਿਖਾਣਾ।
ਚੱਲ ਆ ਲੈ ਚਲੋ ਨਾਲ।
ਕਿੱਥੇ ਗਈ ਸਰਾਣੀ ਇਹਦੀ?
ਲਓ।
ਸਰਾਣੀ ਪਤਾ ਨਹੀਂ ਕਿੱਥੇ ਹੋਣੀ ਹੈ।
ਇੱਥੇ ਪਈ ਦੀ।
ਹੈਂ?
ਇੱਥੇ ਪਈ ਦੀ।
ਨਿਆਣੇ ਆ ਇਹ।
ਆਹ ਤੇ ਪਈ ਥੱਲੇ।
ਕਾਹਦੇ ਥੱਲੇ ਆ ਪਈ ਹੈ?
ਇੱਥੇ ਪਈ ਦੀ, ਮੈਨੂੰ ਪਤਾ ਵੀ ਰੱਖੀ ਹੋਈ ਸੀ।
ਆ ਲਿਜਾਣਾ ਕੰਬਲ?
ਨਹੀਂ ਨਹੀਂ।
ਆਪਣੇ ਉੱਥੇ ਰਾਤ ਨੂੰ ਠੰਡ ਹੁੰਦੀ ਹੈ।
ਕੋਈ ਨਾ, ਤਾਂ ਰਾਤ ਲੱਗੀ ਹੈ ਠੰਡ।
ਉਹ ਤੈਨੂੰ ਕਿਹੜੇ ਦੱਸਿਆ ਉਹਨੇ? ਉਹ ਕਿਹੜੇ ਦੱਸਣ ਜੋਗਾ ਵਿਚਾਰਾ ਹੈ?
ਨਹੀਂ ਹੈਗਾ ਕੁਛ।
ਦੱਸਣ ਜੋਗਾ ਹੈ ਨਹੀਂ ਵਿਚਾਰਾ ਕੁਛ। ਚਲੋ ਠੀਕ ਹੈ ਜੀ, ਤੁਹਾਨੂੰ ਹੁਣ ਗਾਹਾਂ ਚੱਲ ਕੇ ਮਿਲਾਂਗੇ। ਲਓ ਜੀ, ਸਬਜ਼ੀ ਭਾਜੀ ਖਰੀਦੇ ਟੱਕ ਦੇ। ਮੈਂ ਦੇਖ, ਮੈਂ ਖੋਲਣਾ ਤੇਰੇ ਕੋਲ ਤੇ ਲੈ ਚੱਲਿਆ, ਮੈਂ ਵੀਡੀਓ ਬਣਾ ਲਈ। ਜੇ ਨਾ ਮਿੱਠਾ ਮੈਂ ਤੇਰੇ ਕੋਲ ਲਿਆਉਣਾ, ਖੋਲਣ ਦਾ ਕੋਈ ਫਾਇਦਾ ਨਹੀਂ ਇਹਨੂੰ। ਆ ਸਰਵਾ ਜਿਹਾ ਨਾ ਦਿਖਾਈ ਚੱਲ ਮੈਨੂੰ, ਡਰਾਈ ਨਾ ਜਾ। ਰਹਿਣ ਦੇ, ਖੋਲਣ ਨੂੰ ਰਹਿਣ ਦੇ।
खोलो यहीं पास हो।
ਉਹ ਹੋਰ ਕਿਆ ਲੈਣਾ? ਬਸ ਚਲੋ, ਜੇ ਤੇਰੀ ਮਿਰਚ ਵੀ ਕੌੜੀ ਨਾ ਹੋਈ ਫਿਰ ਮੈਂ ਵੀ ਮੋੜ ਲਿਆਉਣੀ। ਕਿੰਨੇ ਪੈਸੇ ਹੋ ਗਏ ਤੇ ਹੁਣ ਤੇਰੇ?